ਆਸਟ੍ਰੇਲੀਆਈ ਬੱਲੇਬਾਜ਼ ਡੇਵਿਡ ਵਾਰਨਰ ਦਾ ਬੱਲਾ ਜਦ ਚੱਲਦਾ ਹੈ ਤਾਂ ਵਿਰੋਧੀ ਟੀਮ ਦਾ ਕੀ ਹਾਲ ਹੁੰਦਾ ਹੈ, ਇਹ ਨਿਊਜ਼ੀਲੈਂਡ ਤੋਂ ਬਿਹਤਰ ਕੋਈ ਨਹੀਂ ਜਾਣ ਸਕਦਾ। ਵਾਕਾ ਟੈਸਟ 'ਚ ਕੀਵੀ ਟੀਮ ਨੂੰ ਵਾਰਨਰ ਦੇ ਕਹਿਰ ਦਾ ਸਾਹਮਣਾ ਕਰਨਾ ਪਿਆ। ਸ਼ੁੱਕਰਵਾਰ ਤੋਂ ਸ਼ੁਰੂ ਹੋਏ ਸੀਰੀਜ਼ ਦੇ ਦੂਜੇ ਟੈਸਟ ਮੁਕਾਬਲੇ 'ਚ ਵਾਰਨਰ ਨੇ ਪਹਿਲੇ ਦਿਨ ਦਾ ਖੇਡ ਖਤਮ ਹੋਣ ਤੱਕ ਨਾਬਾਦ 244 ਦੌੜਾਂ ਬਣਾ ਦਿੱਤੀਆਂ। ਵਾਰਨਰ ਨੇ ਚੌਕੇ ਛੱਕਿਆਂ ਦੀ ਵਰਖਾ ਕਰ ਦਿੱਤੀ ਅਤੇ 272 ਗੇਂਦਾਂ ਤੇ 244 ਦੌੜਾਂ ਬਣਾ ਲਈਆਂ। ਵਾਰਨਰ ਦੀ ਪਾਰੀ 'ਚ 22 ਚੌਕੇ ਤੇ 2 ਛੱਕੇ ਸ਼ਾਮਲ ਸਨ। ਵਾਰਨਰ ਨੇ ਬਰਨਜ਼ ਨਾਲ ਮਿਲ ਕੇ ਪਹਿਲੇ ਵਿਕਟ ਲਈ 101 ਰਨ ਜੋੜੇ ਅਤੇ ਫਿਰ ਦੂਜੇ ਵਿਕਟ ਲਈ ਖਵਾਜਾ ਨਾਲ ਮਿਲ ਕੇ 302 ਰਨ ਦੀ ਪਾਰਟਨਰਸ਼ਿਪ ਕੀਤੀ। ਉਸਮਾਨ ਖਵਾਜਾ ਨੇ 121 ਦੌੜਾਂ ਦੀ ਪਾਰੀ ਖੇਡੀ। ਇਹ ਵਾਰਨਰ ਦਾ ਸੀਰੀਜ਼ 'ਚ ਲਗਾਤਾਰ ਤੀਜਾ ਸੈਂਕੜਾ ਹੈ। ਆਸਟ੍ਰੇਲੀਆ ਦੇ ਸਲਾਮੀ ਬੱਲੇਬਾਜ਼ ਡੇਵਿਡ ਵਾਰਨਰ ਦਾ ਬੱਲਾ ਜਦ ਚੱਲਦਾ ਹੈ ਤਾਂ ਵੇਖਣ ਵਾਲੇ ਹੈਰਾਨ ਅਤੇ ਵਿਰੋਧੀ ਟੀਮ ਦੰਗ ਰਹਿ ਜਾਂਦੀ ਹੈ। ਅਜਿਹਾ ਹੀ ਬ੍ਰਿਸਬੇਨ ਦੇ ਮੈਦਾਨ ਤੇ ਵੀ ਵੇਖਣ ਨੂੰ ਮਿਲਿਆ ਸੀ। ਬ੍ਰਿਸਬੇਨ 'ਚ ਆਸਟ੍ਰੇਲੀਆ ਅਤੇ ਨਿਊਜ਼ੀਲੈਂਡ ਵਿਚਾਲੇ ਖੇਡੇ ਗਏ ਟੈਸਟ ਮੁਕਾਬਲੇ 'ਚ ਵਾਰਨਰ ਨੇ ਧਮਾਕਾ ਕਰ ਦਿੱਤਾ। ਵਾਰਨਰ ਨੇ ਦੋਨੋਂ ਪਾਰੀਆਂ 'ਚ ਸੈਂਕੜੇ ਜੜੇ ਸਨ। ਵਾਰਨਰ ਨੇ ਬ੍ਰਿਸਬੇਨ ਟੈਸਟ ਯਾਨੀ ਕਿ ਸੀਰੀਜ਼ ਦੇ ਪਹਿਲੇ ਟੈਸਟ ਮੁਕਾਬਲੇ 'ਚ ਪਹਿਲੀ ਪਾਰੀ 'ਚ 163 ਦੌੜਾਂ ਅਤੇ ਫਿਰ ਦੂਜੀ ਪਾਰੀ 'ਚ 116 ਦੌੜਾਂ ਦਾ ਯੋਗਦਾਨ ਪਾਇਆ ਸੀ। ਇਸ ਤੋਂ ਬਾਅਦ ਜਿਵੇਂ ਹੀ ਟੀਮ ਵਾਕਾ ਪਹੁੰਚੀ ਤਾਂ ਇੱਕ ਵਾਰ ਫੇਰ ਤੋਂ ਵਾਰਨਰ ਨੇ ਧਮਾਕਾ ਕੀਤਾ ਅਤੇ ਨਾਬਾਦ 244 ਦੌੜਾਂ ਬਣਾ ਲਈਆਂ ਪਹਿਲੇ ਦਿਨ ਦਾ ਖੇਡ ਖਤਮ ਹੋਣ ਤੱਕ।